ਕੱਲ ਪਰਸੋਂ ਦੀ ਗੱਲ, ਇੱਥੇ ਇੱਕ ਐਕਸੀਡੈਂਟ ਹੋਇਆ ਸੀਗਾ। ਐਕਸੀਡੈਂਟ ਹੋਣ ਤੋਂ ਬਾਅਦ ਇੱਥੇ ਪੰਜ ਛੇ ਗੱਡੀਆਂ ਸਾਡੇ ਐਲਡੀਕੋ ਦੇ ਬਾਹਰ ਇਹਨਾਂ ਨੇ ਉਹ ਲਿਆ ਕੇ ਲਾਤੀਆਂ, ਜਿਹੜਾ ਕਿ ਸਾਡੇ ਵਾਸਤੇ ਲੋਕਾਂ ਦਾ ਲੰਘਣਾ ਵੀ ਔਖਾ ਹੋ ਗਿਆ।
ਸਾਰਿਆਂ ਦੇ ਨਾਲ ਰਲ ਕੇ ਜੋ ਉਹ ਕਹੂਗੇ, ਜੋ ਮਹੱਲੇ ਵਾਲੇ ਚਾਹੂਗੇ, ਉਹੀ ਹੋਊਗਾ। ਉਹਨਾਂ ਨੂੰ ਅਗਰ ਕਿਸੇ ਗੱਲ ਦੀ ਦਿੱਕਤ ਆ ਤਾਂ ਉਹਦੀ ਦਿੱਕਤ ਉਹਨਾਂ ਦੀ ਦੂਰ ਕੀਤੀ ਜਾਊਗੀ। ਰਿਹਾਇਸ਼ੀ ਲੋਕ ਨੇ, ਰਹਿੰਦੇ ਆ ਲੋਕ, ਉਹਨਾਂ ਨੂੰ ਅਗਰ ਕਿਸੇ ਗੱਲ ਦੀ ਦਿੱਕਤ ਆ ਤਾਂ ਉਹਦੀ ਦਿੱਕਤ ਉਹਨਾਂ ਦੀ ਦੂਰ ਕੀਤੀ ਜਾਊਗੀ। ਕਿਸੇ ਪਬਲਿਕ ਪਲੇਸ ਵਾਲੇ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਹੀਂ। ਸਾਰਿਆਂ ਦੇ ਨਾਲ ਰਲ ਕੇ ਜੋ ਉਹ ਕਹੂਗੇ, ਜੋ ਮਹੱਲੇ ਵਾਲੇ ਚਾਹੂਗੇ, ਉਹੀ ਹੋਊਗਾ।
ਸਰ, ਇਹ ਤਾਂ ਪਹਿਲਾਂ ਵੀ ਬਣੀ ਹੋਈ ਸੀ ਚੌਂਕੀ ਪੀਸੀਆਰ।
ਦੇਖੋ, ਗੱਲ ਸੁਣ ਲਓ, ਮੈਂ ਤੁਹਾਨੂੰ ਕੀ ਕਹਿਣਾ ਪਿਆ, ਜੋ ਪਹਿਲਾਂ ਬਣਿਆ ਸੀ ਚਾਹੇ ਉਹੀ ਰਹਿ ਜਵੇ, ਜੋ ਮਹੱਲੇ ਵਾਲੇ ਕਹੂਗੇ ਉਹ ਬਣੂਗਾ।
ਚੌਕੀ ਬਣ ਸੀ, ਉੱਥੇ ਲੋਕਾਂ ਨੇ, ਐਲਡੀਕੋ ਦੇ ਸਾਰੇ ਵਾਸੀਆਂ ਨੇ ਇੱਕ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀਗਾ। ਸਾਨੂੰ ਮੈਸੇਜ ਮਿਲਿਆ ਸੀ, ਆਏ ਹਾਂ ਅਸੀਂ, ਆ ਕੇ ਉਹ ਇਹਦੀ ਕਾਰਵਾਈ ਰੋਕ ਦਿੱਤੀ ਹੈ। ਅਸੀਂ ਪੁਲਿਸ ਕਮਿਸ਼ਨਰ ਨਾਲ ਗੱਲ ਕਰਾਂਗੇ, ਗੱਲ ਕਰਕੇ ਜਿਹੜਾ ਅਗੇਤਲੀ ਕਾਰਵਾਈ ਹੋਏਗੀ ਉਹ ਲੋਕਾਂ ਨੂੰ ਦੱਸ ਦਿਆਂਗੇ। ਹਾਲ ਦੀ ਘੜੀ ਅਸੀਂ ਇਹਦਾ ਕੰਮ ਬੰਦ ਕਰਾ ਦਿੱਤਾ ਹੈ। ਅਗਲਾ ਜਿਹੜਾ ਫਰਦਰ ਜਿਹੜਾ ਐਕਸ਼ਨ ਹੋਏਗਾ, ਅਸੀਂ ਆਪਣੇ ਪੱਧਰ ਤੇ ਦੱਸ ਦਿਆਂਗੇ।
ਹਾਂਜੀ ਸਰ, ਕੀ ਮਾਮਲਾ ਜਿਹੜਾ ਤੁਹਾਨੂੰ ਅੱਜ ਧਰਨਾ ਲਾਉਣਾ ਪੈ ਗਿਆ ਜੀ?
ਧਰਨਾ ਲਾਉਣਾ ਪਿਆ ਕਿ ਸਾਡੇ ਨਾ ਜੀ ਆਪਣੇ ਪੁਲਿਸ ਚੌਕੀ ਬਣ ਗਈ ਐਲਡੀਕੋ ਦੇ ਬਾਹਰ, ਜਿਹਦੇ ਨਾਲ ਕਿ ਸਾਡਾ ਸਾਰਾ ਫਰੰਟ ਖਰਾਬ ਹੋ ਗਿਆ। ਔਰ ਜਦੋਂ ਇੱਥੇ ਕੋਈ ਕੇਸ ਆਉਂਦਾ ਵਾ, ਜਿਵੇਂ ਕੋਈ ਬੰਦੇ ਨੂੰ ਫੜ ਕੇ ਲਿਆਉਂਦੇ, ਉਹਦੇ ਪਿੱਛੇ 100-100 ਬੰਦਾ ਆ ਜਾਂਦਾ। ਸਾਡਾ ਐਲਡੀਕੋ ਦਾ ਜਿਹੜਾ ਨਿਕਾਸੀ ਸਾਰੀ ਦਾ ਬੰਦ ਹੋ ਗਈ ਆ, ਉਹਦੇ ਕਰਕੇ ਅਸੀਂ ਧਰਨਾ ਲਾ ਰਹੇ ਹਾਂ। ਕੱਲ ਪਰਸੋਂ ਦੀ ਗੱਲ, ਇੱਥੇ ਇੱਕ ਐਕਸੀਡੈਂਟ ਹੋਇਆ ਸੀਗਾ। ਐਕਸੀਡੈਂਟ ਹੋਣ ਤੋਂ ਬਾਅਦ ਇੱਥੇ ਪੰਜ ਛੇ ਗੱਡੀਆਂ ਸਾਡੇ ਐਲਡੀਕੋ ਦੇ ਬਾਹਰ ਇਹਨਾਂ ਨੇ ਉਹ ਲਿਆ ਕੇ ਲਾਤੀਆਂ, ਜਿਹੜਾ ਕਿ ਸਾਡੇ ਵਾਸਤੇ ਲੋਕਾਂ ਦਾ ਲੰਘਣਾ ਵੀ ਔਖਾ ਹੋ ਗਿਆ। ਸਾਡੀ ਕੋਈ ਡਿਮਾਂਡ ਨਹੀਂ ਸੀ ਇੱਥੇ ਪੁਲਿਸ ਚੌਕੀ ਬਣਾਈ ਜਾਵੇ। ਸਾਡੇ ਅੰਦਰ ਇੱਕ ਬੰਦਾ ਰਹਿੰਦਾ ਜਿਹੜਾ ਕਿ ਆਪਣੇ ਆਪ ਨੂੰ ਅਖੌਤੀ ਪ੍ਰਧਾਨ ਆਪਣੇ ਆਪ ਨੂੰ ਗਿਣਦਾ, ਸਾਰੇ ਉਹਦੇ ਅਗੇਂਸਟ ਆ। ਉਹਨੇ ਇੱਥੇ ਪਹਿਲਾਂ ਇੱਕ ਆਪਣੀ ਵਾਹ ਵਾਹ ਖੱਟਣ ਦੀ ਖਾਤਰ ਉਹਨੇ ਇੱਕ ਇੱਥੇ ਪਹਿਲਾਂ ਪੀਸੀਆਰ ਦੀ ਪਿਕਟ ਬਣਵਾਈ ਸੀ ਔਰ ਪੀਸੀਆਰ ਦੀ ਪਿਕਟ ਸਾਨੂੰ ਉਹਦਾ ਕੋਈ ਵਿਰੋਧ ਵੀ ਨਹੀਂ ਸੀਗਾ, ਕਿਉਂਕਿ ਇਹਦੇ ਪੀਸੀਆਰ ਵਾਲੇ ਇੱਥੇ ਆ ਕੇ ਗੱਡੀ ਰੁਕ ਜਾਂਦੀ ਸੀਗੀ ਔਰ ਜਦੋਂ ਕਿਤੇ ਉਹਨਾਂ ਨੂੰ ਦੂਸਰੇ ਪਾਸਿਓਂ ਕਾਲ ਆਉਂਦੀ ਸੀ, ਚਲੇ ਜਾਂਦੀ ਸੀ। ਪਰ ਜਿਹੜੀ ਇਹ ਚੌਕੀ ਬਣਾਤੀ ਹੈ, ਇਹਦਾ ਅਸੀਂ ਸਖਤ ਐਲਡੀਕੋ ਵਾਲੇ ਵਿਰੋਧ ਕਰਦੇ ਹਾਂ, ਕਿਉਂਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੀ ਨਹੀਂ। ਅਸੀਂ ਜਿਹੜੀ ਪਿਕਟ ਬਣਾਈ ਸੀ, ਉਹ ਪਿਛਲੇ 1 ਸਾਲ ਤੋਂ ਵਰਕ ਕਰ ਰਹੀ ਸੀ, ਪਰ ਇਹ ਜਿਹੜੀ ਚੌਕੀ ਬਣਾਈ ਹੈ, ਇਹ ਪਿਛਲੇ 15-20 ਦਿਨ ਤੋਂ ਜਿਹੜੀ ਇਹ ਚੌਂਕੀ ਬਣਾਈ ਗਈ ਹੈ, ਮਹੀਨਾ ਕੁ ਹੋ ਗਿਆ। ਔਰ ਇਸ ਚੀਜ਼ ਦਾ ਜਿਹੜਾ ਕਿ ਸਾਨੂੰ ਡਿਸਕ੍ਰੈਡਿਟ ਹੋ ਗਿਆ ਸਾਰੇ ਐਲਡੀਕੋ ਨਿਵਾਸੀਆਂ ਨੂੰ, ਇਸ ਕਰਕੇ ਜਿਹੜਾ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ।
ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਤੁਸੀਂ ਇਹਨਾਂ ਦੀ ਕੋਈ
ਪ੍ਰਸ਼ਾਸਨਿਕ ਅਧਿਕਾਰੀਆਂ ਕੋਲ, ਕਮਿਸ਼ਨਰ ਸਾਹਿਬ ਕੋਲ ਸਾਡੇ ਐਲਡੀਕੋ ਨਿਵਾਸੀ ਗਏ ਸੀਗੇ, ਪਰ ਸਾਡੀ ਕਿਸੇ ਪਾਸੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਅਸੀਂ ਇਹੀ ਕਰਦੇ ਹਾਂ ਕਿ ਜਿਹੜੀ ਇਹ ਸਾਡੀ ਇਹ ਪੁਲਿਸ ਚੌਕੀ ਹੈ, ਇੱਥੋਂ ਹਟਾ ਦਿੱਤੀ ਜਾਵੇ, ਤਾਂ ਕਿ ਜਿਹੜਾ ਸਾਡਾ ਐਲਡੀਕੋ ਦਾ ਜਿਹੜਾ ਇਸ ਵੇਲੇ ਅਮਨ ਸ਼ਾਂਤੀ ਜਿਹੜੀ ਉਹ ਖਰਾਬ ਹੋਈ ਹੈ, ਐਲਡੀਕੋ ਦਾ ਜਿਹੜਾ ਅੰਦਰ ਮਾਹੌਲ ਖਰਾਬ ਹੋ ਰਿਹਾ, ਉਹ ਜਿਹੜਾ ਸਾਡਾ ਫਿਰ ਪਹਿਲਾਂ ਵਾਂਗੂ, ਜਿਸ ਤਰ੍ਹਾਂ ਕਿ ਸਾਡਾ ਵਧੀਆ ਐਲਡੀਕੋ ਸੀ, ਉਸ ਤਰ੍ਹਾਂ ਹੀ ਪਹਿਲਾਂ
ਤੁਹਾਡੇ ਅਗੇਂਸਟ।
ਨਹੀਂ, ਇਹ ਜਿਹੜੀ ਚੌਂਕੀ ਬਣੀ ਹੈ ਜੀ, ਇਹ ਪਹਿਲਾਂ ਵੀ ਇਹਨਾਂ ਵਿੱਚੋਂ ਲੋਕੀ ਸੀਗੇ ਜਿਨ੍ਹਾਂ ਨੇ ਪ੍ਰਪੋਜ਼ਲ ਭੇਜਿਆ ਸੀਗਾ, ਜਿਹਦੇ 'ਤੇ ਗੌਰ ਕਰਕੇ ਸੀਐਮ ਸਾਹਿਬ ਦੇ ਹੁਕਮਾਂ 'ਤੇ ਚੌਂਕੀ ਮਨਜ਼ੂਰ ਹੋਈ ਸੀਗੀ।
ਜੀ।
ਅੱਜ ਇਹ ਫਿਰ ਸਾਡੇ ਕੋਲ ਆਏ ਨੇ ਕਿ ਹਾਂ, ਕੁਛ ਲੋਕੀ ਇਹਨਾਂ ਦੇ ਕਿ ਸਾਨੂੰ ਚੌਂਕੀ ਇੱਥੇ ਥੋੜ੍ਹੀ ਦਿੱਕਤ ਆਉਂਦੀ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਇਹ ਉੱਚ ਅਫਸਰਬਾਨਾਂ ਵਿੱਚ ਆਪਣੀ ਐਪਲੀਕੇਸ਼ਨ ਲਿਖਤੀ ਤੌਰ 'ਤੇ ਦੇਣ ਅਤੇ ਤਾਂ ਜੋ ਕਿ ਜੋ ਫਿਰ ਹੁਕਮ ਆਊਗਾ ਉਸ ਹਿਸਾਬ ਦੀ ਫਿਰ ਅੱਗੇ ਕਾਰਵਾਈ ਕੀਤੀ ਜਾਵੇ।
ਸਰ, ਕੀ ਕਲੋਨੀ ਵਾਲੇ ਨੂੰ ਦਿੱਕਤ ਆ ਰਹੀ ਹੈ ਚੌਂਕੀ ਦੀ?
ਕਲੋਨੀ ਵਾਲੇ ਤਾਂ ਕਹਿ ਰਹੇ ਨੇ ਕਿ ਸਾਡਾ ਰਾਹ ਸਾਡਾ ਬਲੋਕ ਹੁੰਦਾ ਜੀ, ਇੱਥੇ ਸਾਨੂੰ ਆਵਾਜਾਈ 'ਚ ਪਰੇਸ਼ਾਨੀ ਆਉਂਦੀ ਹੈ ਅਤੇ ਮਤਲਬ ਕਾਫੀ ਅੱਡ ਅੱਡ ਵਿਚਾਰ ਸੀਗੇ ਅਤੇ ਉਹੀ ਉਹਨਾਂ ਨੂੰ ਕਿਹਾ ਕਿ ਲਿਖਤੀ ਤੌਰ 'ਤੇ ਦਿਓ ਤਾਂ ਜੋ ਕਿ ਮਸਲੇ ਦਾ ਹੱਲ ਹੋ ਸਕੇ।
ਪਿੱਛੋਂ ਕਹਿੰਦੇ ਪਏ ਨੇ ਕਿ ਜਦ ਤੱਕ ਤੁਹਾਡੇ ਇੱਥੇ ਪੁਲਿਸ ਚੌਕੀ ਮਤਲਬ ਇੱਥੇ ਬਣੀ ਹੈ, ਇੱਥੇ ਦੋ ਤਿੰਨ ਵਾਰ ਐਕਸੀਡੈਂਟ ਵੀ ਹੋ ਚੁੱਕੇ ਆ ਪੁਲਿਸ ਚੌਕੀ ਕਰਕੇ, ਕਿਉਂਕਿ ਫਿਰ ਉਹਨਾਂ ਨੂੰ ਇਸ ਕਰਕੇ ਉਹ ਵੀ ਔਖਾ ਹੋ ਰਿਹਾ। ਇਸ ਗੱਲ 'ਚ ਕਿੰਨੀ ਸੱਚਾਈ ਹੈ?
ਨਹੀਂ, ਇਹਦੇ 'ਚ ਔਨ ਰਿਕਾਰਡ ਕੋਈ ਇੱਦਾਂ ਨਹੀਂ ਆਇਆ ਹੋਇਆ। ਜੇ ਹੋਏ ਵੀ ਹੋਣੇ, ਉਹਨਾਂ ਨੇ ਆਪ ਆਪਣੇ ਤੌਰ 'ਤੇ ਜੇ ਕੁਛ ਠੀਕ ਕਰਾ ਲਿਆ। ਪੁਲਿਸ ਸਾਡੇ ਕੋਲ ਲਿਖਤੀ ਤੌਰ 'ਤੇ ਕੋਈ ਕੰਪਲੇਂਟ ਨਹੀਂ ਆਈ ਇਸ।